ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। OTAL FARM VLOGS ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਸਾਡਾ ਇਹ ਚੈਨਲ ਤੇ ਵੀਡੀਓ ਪਾਉਣ ਦਾ ਇੱਕ ਮੋਟਿਵ ਆ ਇਹ ਵੀ ਸਾਡੇ ਕੰਮਾਂ ਨੂੰ ਦੇਖ ਕੇ ਕੋਈ ਹੋਰ ਮੁੰਡਾ ਜਿਹਦੇ ਵਿੱਚ ਕੰਮ ਦੀ ਰੁਚੀ ਵਧੇ, ਜਿਹੜੇ ਵਿਹਲੇ ਫਿਰਦੇ ਨੇ ਅੱਜ ਕੱਲ੍ਹ ਮੁੰਡੇ, ਉਹ ਕੰਮ ਕਰਨ ਤੇ ਆਪਣਾ ਵਧੀਆ ਗੁਜ਼ਾਰਾ ਚਲਾਉਣ। ਜਿਹੜੇ ਹੁਣ ਦੋ ਦੋ ਮੁੰਡੇ ਹਰੇਕ ਦੇ ਜੱਟ ਦੇ ਘਰੇ, ਅਗਲੇ ਦੇ ਫੈਕਟਰੀਆਂ 'ਚ ਲੱਗ ਜਾਂਦਾ, ਕੋਈ ਕਿਤੇ ਲੱਗ ਜਾਂਦਾ, ਕਿਉਂ ਖੇਤੀ ਦਾ ਇਕੱਲਾ ਪਿਓ ਕਰੀ ਜਾਂਦਾ। ਮੁੰਡੇ ਕੰਮਾਂ 'ਚ ਲਾਇਆ 10-12 ਹਜ਼ਾਰ ਤੋਂ ਵੱਧ ਕੋਈ ਦਿੰਦਾ ਨਹੀਂ ਬਿਨਾਂ ਸਿੱਖੇ ਹੋਏ ਕੰਮ ਨੂੰ। ਜਾਂ ਤਾਂ ਕੰਮ ਸਿੱਖੋ ਕੋਈ ਤਾਂ ਫਾਇਦਾ, ਨਹੀਂ ਆਪਣਾ ਕੰਮ ਤੋਰੋ। ਹੁਣ ਬਾਹਰ ਨੂੰ ਜਾਂਦੇ ਆ 25-25 ਲੱਖ ਰੁਪਈਆ ਲਾ ਕੇ, ਉਹੀ ਜੇ 25 ਲੱਖ ਦੇ ਜਗ੍ਹਾ 10-12 ਲੱਖ ਰੁਪਈਆ ਲਾ ਕੇ ਆਪਣਾ ਫਾਰਮ ਸ਼ੁਰੂ ਕੀਤਾ ਹੋਵੇ 8-10 ਮੱਝਾਂ ਦਾ, ਤਾਂ ਮੈਂ ਕਹਿੰਦਾ ਬਾਹਰ ਨਾਲੋਂ ਵੱਧ ਕਮਾਈ ਹੈ ਇੱਧਰ, ਨਾਲੇ ਘਰ ਦਾ ਘਰੇ, ਨਾਲੇ ਨਜ਼ਾਰੇ। ਰੁਪਈਆ ਜੇ 8-10 ਮੱਝਾਂ ਰੱਖੀਆਂ, 70, 50-60 ਹਜ਼ਾਰ ਰੁਪਈਆ ਮਹੀਨੇ ਦਾ ਘੱਟੋ ਘੱਟ ਛੱਡਦਾ ਨਹੀਂ ਹੁੰਦਾ। ਬਥੇਰੇ ਵੱਧ ਵੀ ਕਮਾਉਂਦੇ ਆ ਬਾਈ ਲੋਕਾਂ ਕੋਲ 25-25 ਲੀਟਰ ਵਾਲੀਆਂ ਮੱਝਾਂ ਵੀ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਲੋਕ 25-25 ਲੀਟਰ ਵਾਲੀਆਂ ਮੱਝਾਂ ਬੰਨੀ ਬੈਠੇ ਆ। ਆਪਾਂ ਹੁਣ ਆਪਾਂ ਇਹ ਨਹੀਂ ਕਹਿੰਦੇ 25-25 ਲੀਟਰ ਵਾਲੀਆਂ ਪਹਿਲੇ ਦਿਨ ਲੈ ਲਓ, ਆਪਣਾ ਕੰਮ ਸ਼ੁਰੂ ਕਰੋ। 15-15, 20-20 ਲੀਟਰ ਵਾਲੀਆਂ ਮੱਝਾਂ ਤੋਂ ਕੰਮ ਸ਼ੁਰੂ ਕਰੋ, ਆਪਣਾ ਫਾਰਮ ਕਾਮਯਾਬ ਕਰੋ, ਜਿਹਦੇ ਨਾਲ ਤੁਹਾਡੇ ਘਰ ਦਾ ਵੀ ਉਹ ਨਿਕਲੇ, ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਇੱਥੇ ਆਪਣਾ ਕੰਮ ਸ਼ੁਰੂ ਕਰੋ, ਇੱਥੇ ਕੰਮ ਕਰਕੇ ਆਪਣੇ ਨਾਲੇ ਤਾਂ ਮਾਂ ਬਾਪ ਦੇ ਕੋਲ ਰਹੋ, ਨਾਲੇ ਆਪਣਾ ਹੁਣ ਇੱਕ ਇੱਕ ਤਾਂ ਜਵਾਕ ਆ, ਕਿਸੇ ਦੇ ਹੀ ਦੋ ਨੇ। ਹੁਣ ਆਪਣਾ ਇੱਥੇ ਸਾਰੇ ਬਾਹਰ ਜਾਈ ਜਾਂਦੇ ਆ, ਇੱਥੇ ਮਾਂ ਬਾਪ ਬੁੜੇ ਇਕੱਲੇ ਰਹੀ ਜਾਂਦੇ ਆ, ਉਹਨਾਂ ਨੂੰ ਸਾਂਭਣ ਵਾਲਾ ਵੀ ਕੋਈ ਚਾਹੀਦਾ। ਨਾਲੇ ਆਪਣਾ ਘਰੇ ਕੰਮ ਕਰੋ। ਹਰੇਕ ਦੇ ਘਰੇ ਅੱਡੇ ਅੱਡੇ ਸ਼ੈੱਡ ਪਏ ਪਏ ਆ, ਵਿਹਲੇ ਪਏ ਨੇ, ਖੁੱਲ੍ਹੇ ਆ। ਜਾਈਦਾ ਲੋਕਾਂ ਦੇ ਘਰੇ ਅੱਡੇ ਅੱਡੇ ਬਰਾਂਡੇ ਪਾਏ ਹੋਏ ਡੰਗਰਾਂ ਨੂੰ, ਕੋਈ ਡੰਗਰ ਨਹੀਂ ਹੈਗਾ ਵਿੱਚ, ਦੁੱਧ ਮੁੱਲ। ਦੋ ਦੋ ਚਾਰ ਚਾਰ ਮੱਝਾਂ ਹਰੇਕ ਘਰੇ ਰੱਖੋ ਆਪਣੇ ਦੁੱਧ ਦੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਦੀ ਕੀਮਤ ਵਧੀਆ ਹੋ ਜਾਣੀ ਪੂਰੀ, ਕਿਉਂਕਿ ਹੁਣ ਨਕਲੀ ਦੁੱਧ ਬਣਨ 'ਤੇ ਰੋਕਾਂ ਲੱਗਦੀਆਂ ਨੇ ਅਤੇ ਸਖਤਾਈ ਬਹੁਤ ਹੋ ਗਈ ਅਤੇ ਲੋਕ ਵੀ ਜਾਗਰੂਕ ਹੋ ਗਏ ਸ਼ਹਿਰਾਂ ਵਾਲੇ, ਉਹਨਾਂ ਨੂੰ ਪਤਾ ਲੱਗ ਗਿਆ ਨਕਲੀ ਅਤੇ ਅਸਲੀ ਦੇ ਵਿੱਚ ਫਰਕ। ਸਾਡਾ ਤਾਂ ਇਹੀ ਕਹਿਣਾ ਵੀ ਆਪਣਾ ਕੰਮ ਕਰੋ ਜਿਹਦੇ ਨਾਲ 4 ਰੁਪਈਏ ਤੁਹਾਨੂੰ ਬਣਨ ਅਤੇ ਨਾਲੇ ਲੋਕਾਂ ਨੂੰ ਵਧੀਆ ਸਿਹਤ ਮਿਲੇ, ਦੁੱਧ ਵਧੀਆ ਮਿਲੇ ਪੀਣ ਨੂੰ। ਇਹੀ ਸਾਡਾ ਉਹ ਆ ਮੋਟਿਵ ਵੀਡੀਓ ਪਾਉਣ ਦਾ। ਅਸੀਂ ਹੁਣ ਰੋਜ਼ ਇਹੀ ਵੀਡੀਓ ਪਾਇਆ ਕਰਨੀ ਅਤੇ ਰੋਜ਼ ਤੁਹਾਨੂੰ ਗੱਲਾਂ ਦੱਸਿਆ ਕਰਾਂਗੇ ਜਿੰਨੀਆਂ ਕੁ ਸਾਨੂੰ ਪਤਾ। ਅਸੀਂ ਵੀ ਬਹੁਤੀਆਂ ਗੱਲਾਂ ਨਹੀਂ ਜਾਣਦੇ, ਅਸੀਂ ਵੀ ਇਹੀ ਬਸ ਅਸੀਂ ਇੰਨਾ ਕੁ ਜਾਣਦੇ ਹਾਂ ਵੀ ਆਉਣ ਵਾਲੇ 1-2 ਸਾਲਾਂ ਦੇ ਵਿੱਚ ਵਿੱਚ ਜਿਹਦੇ ਕੋਲ 10-15 ਮੱਝਾਂ ਰੱਖੀਆਂ ਹੋਈਆਂ ਨੇ, ਗਾਵਾਂ ਮੱਝਾਂ ਜਿਹੜਾ ਕੋਈ ਮਰਜ਼ੀ ਰੱਖਿਆ 10-12, ਉਹ ਰਾਜਾ ਨਜ਼ਾਰੇ ਨਾਲ ਕੰਮ ਕਰੂਗਾ, ਐਨ ਵਧੀਆ ਪੈਸੇ ਕਮਾਊਗਾ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਦੁੱਧ ਦਾ ਕੀਮਤ 2 ਰੁਪਈਏ ਹੋਰ ਵੱਧ ਗਈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀ ਜਾਣੀ ਇਹ ਕੀਮਤ, ਇਹਦਾ ਆਪਾਂ ਨੂੰ ਫਾਇਦਾ ਹੀ ਆ। ਬਾਹਰ ਕੰਮ ਕਰਨ ਨਾਲੋਂ ਆਪਣੇ ਘਰੇ ਕੰਮ ਕਰੋ, ਨਾਲੇ ਆਪਣੀ ਖੇਤੀ ਕਰੋ, ਨਜ਼ਾਰੇ ਲਓ ਬਸ। ਚਲੋ ਬਾਕੀ ਹੁਣ ਅੱਗੇ ਦਾ ਵਲੌਗ ਤੁਹਾਨੂੰ ਦਿਖਾਉਂਦੇ ਆ ਤੇ ਆਪਣੇ ਕੰਮ ਕਾਰ ਦਿਖਾਉਂਦੇ ਆ। ਹੁਣ ਸਵੇਰ ਨੂੰ ਅਸੀਂ ਹੋਏ ਨੇ ਥੋੜ੍ਹਾ ਲੇਟ ਕੰਮ ਨੂੰ, ਕੰਮ ਹੁੰਦਾ ਜ਼ਿਆਦਾ, ਜ਼ਿਆਦਾ ਵੀ ਨਹੀਂ ਹੁੰਦਾ, ਉੱਠਣ ਉੱਠਣ 'ਚ ਲੇਟ ਹੋ ਜੀਦਾ। ਚਲੋ ਅੱਗੇ ਦਾ ਵਲੌਗ ਤੁਹਾਨੂੰ ਦਿਖਾਉਂਦੇ ਹਾਂ। ਹੁਣ ਸਾਨੂੰ ਥੋੜ੍ਹਾ ਜਿਹਾ ਕੰਮ ਨੇ, ਉਹ ਇੱਕ ਪੱਖਾ ਹੋ ਗਿਆ ਖਰਾਬ, ਉਹ ਪੱਖਾ ਖੋਲ੍ਹ ਕੇ ਹੁਣ ਲੈ ਦੇਣਾ। ਮਿਸਤਰੀ ਆਇਆ ਤੇ ਮੁੰਡਾ ਦੁੱਧ ਲੈ ਕੇ ਆਉਂਦਾ ਆਪਾਂ ਤੋਂ, ਉਹ ਕਹਿੰਦਾ ਵੀ ਮੇਰੇ ਘਰੇ ਪੱਖਾ ਪਿਆ ਇੱਕ, ਉਹ ਲਿਆ ਕੇ ਦਿੰਦਾ ਮੈਂ, ਉਹ ਲਾ ਲਓ ਤੇ ਇਹਨੂੰ ਲਾ ਕੇ ਲੈ ਜਾਣਾ। ਤੇ ਪੱਖੇ ਤੋਂ ਬਿਨਾਂ ਔਖਾ ਡੰਗਰਾਂ ਨੂੰ, ਮੱਖੀ ਬਹੁਤ ਆ ਇੱਕ ਤਾਂ, ਇੱਕ ਗਰਮੀ ਬਹੁਤ ਆ। ਤੇ ਅੱਜ ਦੇਖਦੇ ਹਾਂ, ਇੱਕ ਤਾਂ ਫੁਆਰੇ ਫਿੱਟ ਕਰਨ ਦੀ ਸਲਾਹ ਬਣਦੀ ਹੈ, ਇੱਥੇ ਵੀ ਲਾ ਲਈਏ, ਉਹਦੇ ਨਾਲ ਜਿਹੜੇ ਪੱਖੇ ਠੰਡੀ ਹਵਾ ਮਾਰਨਗੇ। ਹੁਣ ਪੱਖੇ ਵੀ ਅੱਗ ਵਰਗੀ ਹਵਾ ਮਾਰਦੇ ਨੇ। ਦੇਖਦੇ ਹਾਂ ਫੁਆਰੇ ਲਾਉਣ ਦੀ ਸਲਾਹ ਬਣਦੀ ਆ। ਫੁਆਰੇ ਅੱਜ ਦੇਖਦੇ ਹਾਂ, ਮਾਛੀਵਾੜੇ ਤੋਂ ਲੈ ਕੇ ਆਵਾਂਗੇ, ਨਹੀਂ ਕੱਲ੍ਹ ਨੂੰ। ਅੱਜ ਇੱਕ ਮੱਝ ਵੀ ਦੇਖਣੀ ਆ। ਤੇ ਅੱਜ ਕੰਮ ਬਹੁਤ ਆ, ਤੁਹਾਨੂੰ ਦਿਖਾਉਂਦੇ ਆ ਦਿਨ ਦੇ ਵਿੱਚ ਕੰਮ ਕੀ ਕੀ ਕਰਦੇ ਆ ਅਸੀਂ। ਚਲੋ ਦੇਖੋ ਅੱਗੇ ਵਲੌਗ। ਮੀਂਹ ਵੀ ਆ ਗਿਆ ਅੱਜ, ਅੱਜ ਅਸੀਂ ਡੰਗਰ ਨਲ੍ਹਾਏ ਨੇ, ਮੀਂਹ ਆ ਗਿਆ। ਅੱਜ ਆਪਾਂ ਡੰਗਰ ਨਲ੍ਹਾਤੇ, ਅੱਜ ਮੀਂਹ ਆ ਗਿਆ। ਮੀਂਹ ਕਰਨ ਲੱਗੇ ਹੁਣ। ਹੁਣ ਜਾਣਾ ਸੀਗਾ ਮੈਂ, ਹੁਣ ਜਾਣਾ ਸੀ ਮੈਂ। ਤੂੜੀ ਦੇ ਵਿੱਚ ਨਿਕਲੀ ਇੱਟ। ਮੈਨੂੰ ਲੱਗਦਾ ਪਾਕਿਸਤਾਨ ਨੇ ਸੁੱਟਤੀ ਇੱਟ ਆਪਣੀ। ਤੂੰ ਬਣਾ। ਇਹ ਐਂ ਛਿੜਕਣਾ ਪੈਂਦਾ ਪਾਣੀ ਇਹਨੇ ਤੂੜੀ ਤੇ। ਮੈਂ ਵੀ ਮਿੱਤਰੋ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਤੇ ਆਉਣ ਵਾਲੇ ਸਮੇਂ 'ਚ ਅਸੀਂ ਧਮਾਕੇ ਹੀ ਕਰਨੇ ਨੇ, ਧਮਾਕੇ ਹੀ ਕਰਨੇ, ਅਸੀਂ ਇਹੋ ਜਿਹੇ ਵਲੌਗ ਪਾਇਆ ਕਰਨੇ ਆ।
ਅੱਜ ਆ ਗਿਆ ਮੀਂਹ, ਅਸੀਂ ਨਹਾਇਆ ਡੰਗਰ ਅੱਜ। ਆ ਡੰਗਰ ਨਹਾਏ ਕੱਲੇ ਕੱਲੇ, ਮੀਂਹ ਆ ਗਿਆ, ਲਾਈਟ ਭੱਜ ਗਈ। ਹੈਂ? ਉੱਤੋਂ ਖਰਾਬ, ਚੱਕ ਕੱਢ ਦੇ ਉੱਤੋਂ, ਉੱਤੋਂ, ਉੱਤੋਂ ਖਰਾਬ ਆ। ਇਹ ਜਿਹੜੀਆਂ ਕਰਦਾਂ ਜਿਹੜੀਆਂ ਮਾਰਦੇ ਇਹਦੇ ਵਿੱਚ, ਜਿਹੜੀਆਂ ਵਿੱਚ ਕਰਦਾਂ ਮਾਰਦੇ ਨੇ ਅਚਾਰ ਦੀਆਂ ਗੱਠਾਂ 'ਚ, ਤੁਸੀਂ ਆਪ ਖਰਾਬ ਕੀਤਾ ਅਚਾਰ ਇਹ। ਪਤਾ ਕੀ ਕਰਦੇ ਸੀਗੇ? ਐਂ ਕਰਦ ਮਾਰ ਕੇ ਐਂ ਕਰੀ ਜਾਂਦੇ ਸੀ, ਤਾਂ ਰਣਵੀਰ ਆਉਂਦੀ, ਉਹ ਐਂ ਕਰਦ ਮਾਰੀ ਜਾਂਦਾ ਸੀ, ਕਰਦ ਫਸਾਈ ਦੀ ਵਿੱਚ ਥੱਲੇ ਵੱਢਣ ਨੂੰ, ਥੱਲੇ ਖੋਲ੍ਹਣ ਨੂੰ, ਉਹੀ ਕਰਦ ਮਾਰੀ ਜਾਂਦੇ ਸੀ, ਉਹ ਹਵਾ ਲੱਗ ਗਈ ਅਚਾਰ ਨੂੰ, ਉੱਥੋਂ ਖਰਾਬ ਹੋ ਗਈ। ਇਹ ਅੱਠਵੀਂ ਗੱਠ ਹੈ ਸਭ ਤੋਂ ਅਖੀਰਲੀ। ਤੇ ਹੁਣ ਇਹ ਕਿੰਨੇ ਦਿਨ ਦੀ ਪਈ ਹੈ, ਇਹ ਸਭ ਤੋਂ ਬਾਅਦ ਵਾਢਾ ਲੱਗਿਆ ਇਹਨੂੰ। ਹੁਣ ਖਰਾਬ ਤਾਂ ਹੋਣੀ ਓ ਆ ਯਾਰ, ਇੰਨੀਆਂ ਵਿੱਚ ਕਰਦਾਂ ਵੱਜੀਆਂ ਨੇ। ਅੱਜ ਅਸੀਂ ਕੱਟੀ ਵੀ ਇੱਧਰ ਕਰਤੀ ਸ਼ਿਫਟ। ਅੱਜ ਜਾਣਾ ਸੀ ਮੱਝ ਦੇਖਣ ਮੈਂ, ਫਿਰ ਮੈਂ ਗਿਆ ਹੀ ਨਹੀਂ। ਅੱਜ ਮੇਰਾ ਬੰਦਾ ਗਿਆ ਹੋਇਆ ਮੰਡੀ, ਖੰਨੇ ਦੀ ਮੰਡੀ ਗਿਆ ਹੋਇਆ ਅੱਜ। ਪਹਿਲਾਂ ਮੇਰੀ ਵੀ ਸਲਾਹ ਬਣੀ ਸੀ ਵੀ ਖੰਨੇ ਮੰਡੀ 'ਚ ਜਾਇਆ ਕਰਾਂਗੇ, ਮੰਡੀ ਜਾਊਂ, ਵੀਡੀਓ ਬਣਾ ਕੇ ਲਿਆਊਂਗਾ ਮੰਡੀ ਦੀ। ਫਿਰ ਮੈਂ ਸੋਚਿਆ ਵੀ ਛੱਡ, ਵਿਊ ਤਾਂ ਆਉਂਦੇ ਨਹੀਂ ਹੈਗੇ ਆਪਾਂ ਨੂੰ, ਵੀ ਊਈਂ ਮੰਡੀਆਂ 'ਚ ਧੱਕੇ ਖਾਂਦੇ ਫਿਰੀਏ, ਉਹਨਾਂ ਨਾਲ ਘਰੇ ਹੀ ਕੰਮ ਕਰ ਲਓ। ਜੇ ਵਿਊ ਆਇਆ ਕਰਨਗੇ ਖੰਨੇ, ਚਾਰ ਪੰਜ, ਚਾਰ ਮੰਡੀਆਂ ਲੱਗਦੀਆਂ, ਸਾਰੀਆਂ ਮੰਡੀਆਂ ਦੀਆਂ ਵੀਡੀਓ ਪਾਇਆ ਕਰਾਂਗੇ, ਨਾਲੇ ਭਾਅ ਭੂ ਦੱਸਿਆ ਕਰਾਂਗੇ ਡੰਗਰਾਂ ਦੇ ਵੀ ਕਿਵੇਂ ਨੇ। ਬਾਕੀ ਜੇ ਕਿਸੇ ਨੇ ਕੋਈ ਡੰਗਰ ਡੁੰਗਰ ਵੇਚਣਾ ਹੁੰਦਾ, ਸਾਨੂੰ ਵੀਡੀਓ ਭੇਜ ਦਿਆ ਕਰੋ ਬਣਾ ਕੇ, ਅਸੀਂ ਆਪਣੇ ਚੈਨਲ ਦੇ ਉੱਤੇ ਪਾਇਆ ਕਰਾਂਗੇ। ਕੋਈ ਅਸੀਂ ਪੈਸਾ ਨਹੀਂ ਲੈਣਾ ਕਿਸੇ ਤੋਂ, ਫ੍ਰੀ ਦੇ ਵਿੱਚ ਪਾਇਆ ਕਰਾਂਗੇ ਵੀਡੀਓ ਬਣਾ ਕੇ। ਕੀ ਹੋ ਗਿਆ ਅਚਾਰ ਨੂੰ? ਛਤਰੀ ਤਾਂ ਲਿਆ ਚੱਕ ਕੇ, ਜਿਹੜਾ ਹੜ੍ਹ ਆਇਆ ਹੁੰਦਾ, ਚਾਰ ਬੂੰਦਾਂ ਨਿਕਲੀਆਂ ਪਈਆਂ ਨੇ। ਛਤਰੀ ਲਿਆ ਮੁੰਡਾ ਚੱਕ ਕੇ। ਇੱਥੋਂ ਦਾ ਹੋਣਾ ਹੀ ਨਹੀਂ ਖਰਾਬ ਇੱਥੇ। ਹੋਰ ਵੱਢ ਮਾੜੀ ਜਿਹੀ।
ਪਤਾ ਨਹੀਂ ਸਾਡੇ ਡੰਗਰ ਮਿਨੀ ਮਿਕਸਚਰ ਨਹੀਂ ਖਾਂਦੇ ਹੈਗੇ, ਲੋਕਾਂ ਦੇ ਟੁੱਟ ਟੁੱਟ ਪੈਂਦੇ ਆ। ਇੱਕ ਲਿਫਾਫਾ ਜਿਹਾ ਲਿਆਂਦਾ ਸੀ ਮੈਂ, ਇੱਕ ਦਿਨ ਨਹੀਂ ਖਾਧਾ ਹੈਗਾ, ਇੱਥੇ ਹੀ ਪਿਆ ਗੱਠ ਤੇ। ਜਿੱਦਣ ਆਹ ਗੱਠ ਮੁੱਕ ਜਾਣੀ ਉੱਥੇ ਰੱਖ ਦੇਣਾ, ਉੱਥੋਂ ਚੱਕ ਕੇ ਫੇਰ ਇੱਥੇ ਰੱਖ ਦੇਣਾ। ਸਾਰੀਆਂ ਗੱਠਾਂ ਦੇ ਉੱਤੇ ਜੀ ਘੁੰਮਦਾ ਹੈ ਸੱਤ ਅੱਠ ਦੇ, ਪਰ ਇਹ ਖਾਂਦੀ ਨਹੀਂ ਇਹਨੂੰ ਹੈਗੀਆਂ। ਮੈਂ ਇਹਨੂੰ ਕਹਿੰਦਾ ਬੱਛੀਆਂ ਬੁੱਛੀਆਂ ਨੂੰ ਪਾ ਕੇ ਮੁਕਾ ਪਰੇ। ਮਿਨੀ ਮਿਕਸਚਰ ਕੀ ਕਰਦੇ ਆ ਤਾਂ ਉਹਦਾ ਦਾਣਾ ਪਾਣਾ ਚਾਹੀਦਾ ਪਸ਼ੂ ਨੂੰ ਵਧੀਆ। ਬਾਕੀ ਭਾਈ ਹਰੇਕ ਫਾਰਮਰ ਦੀ ਆਪਣੀ ਸਮਝ ਆ। ਖਰਚੇ ਬਹੁਤ ਵੱਧ ਗਏ ਨੇ, ਕਿੰਨੇ ਕੁ ਖਰਚੇ ਕਰੀ ਜਾਵਾਂਗੇ। ਹੁਣ ਤਾਂ ਕੱਲੀ ਕੱਲੀ ਚੀਜ਼ ਪਾਉਣ ਲੱਗ ਜਾ ਫਿਰ ਤਾਂ ਬਹੁਤ ਕੁਛ ਪਾਉਣਾ ਪੈਂਦਾ। ਇਹਨੂੰ ਵਧੀਆ ਵੀ ਦਾਣਾ ਹੀ ਵਧੀਆ ਪਾਓ। ਹਾਂ, ਹੁਣ ਅਚਾਰ ਦੇਖ ਲਓ ਤੁਸੀਂ, ਇੰਨਾ ਪਾਉਣਾ, 2 ਕੁਆਂਟਲ ਅਚਾਰ ਆ, 2 ਕੁਆਂਟਲ ਸਵੇਰੇ, 2 ਕੁਆਂਟਲ ਸ਼ਾਮ ਨੂੰ। ਤੂੜੀ ਕਿੰਨੀ ਪਾਈ ਆ ਸਾਰੀ ਉਹ ਦੇਖ ਲਓ, ਤੂੜੀ ਦੇ ਹੁਣ ਇੱਕ ਪੰਡ ਪਾਈ ਆ ਹੌਲੀ ਜਿਹੀ ਸਾਰੀ ਹੋਏ। ਤੈ ਡੰਗਰ ਨੇ, 16 17 ਡੰਗਰ ਨੇ। ਹਾਂ, 17, 16 17 ਡੰਗਰ ਨੇ, ਇੱਕ ਪੰਡ ਪਾਈ ਆ ਇਹਨਾਂ ਨੂੰ। ਇਹਦੇ ਵਿੱਚੋਂ ਚੱਕ ਕੇ ਉਹ ਕੱਟੇ ਨੂੰ ਵੀ ਪਾਉਣੀ ਆ, ਕੱਟੇ ਨੂੰ ਵੀ ਪਾਉਣੀ ਆ। 16 17 ਡੰਗਰਾਂ ਨੂੰ ਇੱਕ ਪੰਡ ਤੂੜੀ ਦੀ ਕੋਈ ਜ਼ਿਆਦਾ ਨਹੀਂ ਹੈਗੀ। ਹਾਂਜੀ, ਨਹੀਂ ਜੇ ਅਚਾਰ ਨਾ ਪਾਉਣਾ ਹੁੰਦਾ ਤਾਂ ਹੀ ਜਿੰਨੀ ਇੱਧਰ ਸੰਨੀ ਹੋਣੀ ਆ, ਸਾਰੀ ਸੰਨੀ ਇੰਨੀ ਇੱਧਰ ਇੱਕ ਪਾਸੇ ਕਰਨੀ ਪੈਣੀ ਸੀਗੀ, ਤਾਂ ਡੰਗਰਾਂ ਨੇ ਰੱਜਣਾ ਸੀ। 2 ਕੁਆਂਟਲ ਦਾ ਇਹ 'ਚ ਅਚਾਰ ਪੈ ਜਾਣਾ ਬਸ, ਬਹੁਤ ਨਾਲ। ਹੁਣ ਗੱਠ ਵੀ ਉੱਤੇ ਰਹਿ ਗਈ, ਪਤਾ ਵੀ ਨਹੀਂ ਕਦ ਆਉਣਾ, ਹੋਰ ਕਦੇ ਬਾਅਦ ਚੋਂ ਵਿਹਲੇ ਹੋ ਜਾਈਏ। ਅੱਜ ਕਰਦੇ ਆ ਫੋਨ ਉਹਨਾਂ ਨੂੰ, ਪੁੱਛਦੇ ਆ ਕਦ ਆਉਣਾ ਅਚਾਰ। ਥੈਲਾ ਫੀਡ ਦਾ ਖੋਲਣਾ ਇੱਕ ਹੋਰ।
ਅੱਧਾ ਪਿਆ ਤਾਂ ਹੈਗਾ ਉੱਥੇ।
ਉਹਨਾਂ ਘੱਟ ਆ।
ਮੰਜਾ ਚੱਕ ਚੱਕ ਦੇਣਾ ਸੀ, ਉਰੇ ਖੜਾ ਕਰ ਦੇਣਾ ਸੀਗਾ ਨਹੀਂ।
ਕਰ ਦਿੰਦੇ ਆ, ਮੈਂ ਕਰਦਾ ਫੋਨ। ਪਰ ਫੀਡ ਵੀ ਕੰਚ ਨੇ ਪਾਉਣਾ, 20 ਸਾਲ ਹੋ ਗਏ, ਕਦੇ ਅਸੀਂ ਘਰ ਦਾ ਦਾਣਾ ਨਹੀਂ ਪਾਇਆ ਹੈਗਾ, ਕੋਈ ਉਹ ਨਹੀਂ। ਅਚਾਰ ਵੀ ਪਾਉਂਦੇ 3-4 ਸਾਲ ਹੋ ਗਏ ਲਗਾਤਾਰ, ਕੋਈ ਰਿਪੀਟ ਨਹੀਂ ਵੱਜੀ। ਹੁਣ ਜਿਹੜੇ ਕਈ ਬੰਦੇ ਇਹੋ ਜਿਹੇ ਹੈਗੇ ਗਿਆਨੀ ਸਾਡੇ ਪਿੰਡ, ਜਿਹੜੇ ਕਹਿੰਦੇ ਕੰਚਨ ਫੀਡ ਦੇ ਵਿੱਚ ਸੀਰਾ ਬਹੁਤ ਆ, ਤੇ ਕੰਚਨ ਫੀਡ 'ਚ ਸੀਰਾ ਬਹੁਤ ਆ, ਤੇ ਜਿਹੜਾ ਅਚਾਰ ਆ ਇਹ ਗਰਮ ਬਹੁਤ ਆ, ਤੇ ਡੰਗਰ ਗੱਭਣ ਨਹੀਂ ਰਹਿਣੇ ਹੈਗੇ। ਵੀ ਡੰਗਰ ਤੁਹਾਡੇ ਗੱਭਣ ਨਹੀਂ ਰਹਿਣੇ, ਵੀ ਡੰਗਰ ਤੁਹਾਡੇ ਗੱਭਣ। ਸਾਡੇ ਤਾਂ ਕਦੇ ਇਹੋ ਜਿਹੀ ਪ੍ਰੋਬਲਮ ਆਈ ਨਹੀਂ ਗੀ ਅਜੇ ਤੱਕ, ਪਰਮਾਤਮਾ ਦੀ ਕਿਰਪਾ ਨਾਲ ਸਾਰੇ ਡੰਗਰ ਆਪਣੇ ਟਾਈਮ ਨਾਲ ਗੱਭਣ ਰਹੇ ਨੇ, ਵਧੀਆ ਐਨ।
ਬਹੁਤ ਆ। ਆਹ ਹੁਣ ਆਹ ਕਿੱਡਾ ਤਸਲਾ, ਅੱਧਾ ਹੱਲਾ ਫੀਡ ਦਾ ਪੈ ਗਿਆ ਇਹ 'ਚ, ਹਲੇ ਤਸਲਾ ਫੁੱਲ ਭਰਿਆ ਨਹੀਂ। ਹੁਣ ਅੱਧਾ ਹੱਲਾ ਫੀਡ ਦਾ ਪੈ ਗਿਆ ਇਹ 'ਚ ਪੂਰਾ। ਆਹ ਤਸਲਾ ਇੱਕ ਇੱਕ ਪੈਣਾ ਇੱਕ ਇੱਕ ਡੰਗਰ ਨੂੰ ਇੱਕ ਟਾਈਮ ਦਾ। ਹਨੇਰੀ ਬੰਨ ਦਿੰਦਾ ਅੰਦਰ ਜਾ ਕੇ। ਨਹੀਂ ਆ ਵੀ ਲਿਆ ਕਰਾਂ, ਟਾਈਮ ਬਹੁਤ ਹੋ ਗਿਆ, ਰੋਕ ਲਾ। ਜੇ ਮੱਕੀ ਦਾ ਅਚਾਰ ਪਿਆ ਹੋਵੇ ਤਾਂ ਸਾਰਿਆਂ ਨਾਲੋਂ ਵਧੀਆ। ਅਸੀਂ ਹੁਣ ਪਾਉਂਦੇ ਨਹੀਂ ਹੈਗੇ ਮੱਕੀ ਦਾ ਅਚਾਰ। ਇੱਕ ਤਾਂ ਸਾਡੇ ਜਗ੍ਹਾ ਨਹੀਂ ਲੋਟ ਹੈਗੀ ਪਾਉਣ ਨੂੰ। ਸਾਡੀ ਮੋਟਰ ਤੇ ਫਿਰ ਆਲੇ ਦੁਆਲੇ ਸਰਕਾਰ ਨੇ ਬੰਨ੍ਹ ਲਾਤੇ, ਇੱਕ ਪਾਸੇ ਰੇਲਵੇ ਲਾਈਨ ਬਣ ਗਈ ਤੇ ਇੱਕ ਪਾਸੇ ਬਾਈਪਾਸ ਬਣ ਗਿਆ, ਇੱਕ ਪਾਸੇ ਭੜੀ ਰੋਡ ਆ ਗਿਆ, ਤਿੰਨ ਪਾਸੇ ਬੰਨ੍ਹ ਲੱਗ ਗਿਆ। ਪਾਣੀ ਕਿਸੇ ਪਾਸੇ ਨੂੰ ਨਹੀਂ ਆਉਂਦਾ ਹੈਗਾ, ਉੱਧਰੋਂ ਆਉਂਦਾ ਸਾਰੇ ਦੋ ਤਿੰਨ ਪਿੰਡਾਂ ਦਾ ਪਾਣੀ ਆ ਕੇ ਸਾਡੇ ਖੇਤਾਂ 'ਚ ਖੜ੍ਹ ਜਾਂਦਾ। ਨਾ ਉੱਥੇ ਟੋਆ ਪੱਟਣ ਜੋਗੇ ਹੋਰ ਅਸੀਂ 2-3 ਲੱਖ ਦਾ ਅਚਾਰ ਪਾ ਦਈਏ, ਉੱਧਰੋਂ ਮੀਂਹ ਪੈ ਕੇ ਸਾਰਾ ਖਰਾਬ ਹੋ ਜਾਂਦਾ। ਇਹਦੇ ਨਾਲੋਂ ਅਸੀਂ ਵਧੀਆ ਅਸੀਂ ਪਾਉਂਦੇ ਹੀ ਨਹੀਂ ਗੇ ਅਚਾਰ। ਤੂੜੀ ਵੀ ਵਧੀਆ, ਤੂੜੀ ਮਾੜੀ ਚੀਜ਼ ਨਹੀਂ ਹੈਗੀ। ਬਾਕੀ ਹਰੇਕ ਬੰਦੇ ਦਾ ਆਪਣਾ ਆਪਣਾ ਹਿਸਾਬ ਕਿਤਾਬ ਆ।
ਬਾਕੀ ਸਾਡੇ ਕੋਲ ਜਗ੍ਹਾ ਘੱਟ ਆ ਥੋੜ੍ਹੀ ਜਿਹੀ, ਜੇ ਜਗ੍ਹਾ ਥੋੜ੍ਹੀ ਜਿਹੀ ਹੋਰ ਹੁੰਦੀ ਤਾਂ ਡੰਗਰ ਅਸੀਂ ਐਨ ਖੁੱਲ੍ਹੇ ਖਾਲੇ ਛੱਡਣੇ ਸੀਗੇ। ਹੁਣ ਸਾਨੂੰ ਬੰਨ੍ਹ ਕੇ ਰੱਖਣੇ ਪੈਂਦੇ ਨੇ, ਇੱਕ ਜਗ੍ਹਾ ਹੀ ਖੜ੍ਹਦੇ ਨੇ ਵਿਚਾਰੇ। ਇੱਧਰਲੀਆਂ ਚਲੇ ਜਾਂਦੀਆਂ ਨੇ ਬਾਹਰ ਸ਼ਾਮ ਨੂੰ, ਬਾਹਰ ਖੁੱਲ੍ਹੀਆਂ ਹੀ ਛੱਡ ਦਿੰਦੇ ਆ, ਇੱਧਰਲੀਆਂ ਬੰਨੀਆਂ ਹੀ ਰਹਿੰਦੀਆਂ ਨੇ। ਹੁਣ ਦੇਖਾਂਗੇ ਅਸੀਂ ਆਉਣ ਵਾਲੇ ਸਮੇਂ 'ਚ ਫਾਰਮ ਬੜਾ ਪਾਉਣ ਦੀ ਸਲਾਹ ਸਾਡੀ ਮੋਟਰ 'ਤੇ, ਉੱਥੇ ਪਾਵਾਂਗੇ ਵਧੀਆ ਬੜਾ ਰੱਖ ਕੇ 100 ਗਾਂ ਦਾ ਫਾਰਮ ਪਾਉਣਾ। ਉਹ ਜਿਹਾ ਉੱਥੇ ਹੀ ਖੜਾ ਜੰਮਿਆ, ਉਹਦੀ ਆਵਾਜ਼ ਕਿਵੇਂ ਆਊਗੀ ਇੰਨੀ ਦੂਰ ਦੱਸ ਪਹਿਲਾਂ। ਸਾਡੀ ਸਲਾਹ ਹੈ ਹੁਣ ਦੇਖਾਂਗੇ 1-2 ਸਾਲਾਂ ਤੱਕ ਕੰਮ ਜਿਹਾ ਲੋਟ ਆਇਓ ਥੋੜ੍ਹਾ ਜਿਹਾ, ਫਿਰ ਬੜਾ ਫਾਰਮ ਪਾਵਾਂਗੇ ਮੋਟਰ ਦੇ ਉੱਤੇ, ਘੱਟੋ ਘੱਟ 100-150 ਗਾਂ ਵਾਲਾ। ਇਹ ਗੱਲ ਬਣਨੀ ਆ। 20-25 ਤਾਂ ਸਾਡੇ ਕੋਲ ਹੁਣ ਵੀ ਹੈਗੀਆਂ। ਜਿਵੇਂ ਮੈਂ ਪਹਿਲਾਂ ਕਿਹਾ ਸਵੇਰੇ ਵੀ ਕਿਸੇ ਦੀ ਨੌਕਰੀ ਕਰਨ ਨੂੰ ਅਸੀਂ ਆਪ ਮਾਲਕ ਹਾਂ, ਸਾਡਾ ਕੰਮ ਅਸੀਂ ਮਾਲਕ ਹਾਂ ਤੇ ਬੌਸ ਅਸੀਂ। ਹਰੇਕ ਹੁਣ ਇੱਕ ਗੱਲ ਹੋਰ ਆ, ਹੁਣ ਹਰੇਕ ਮਾਂ ਬਾਪ ਕਹਿੰਦਾ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਵਧੀਆ ਨੌਕਰੀ 'ਤੇ ਲੱਗੇ। ਹੁਣ ਮਾਂ ਬਾਪ ਇੰਨਾ ਖਰਚਾ ਕਰਦੇ ਨੇ ਬੱਚਿਆਂ ਦੀਆਂ ਪੜ੍ਹਾਈਆਂ 'ਤੇ। ਹੁਣ ਜਦ ਅਸੀਂ ਪੜ੍ਹਦੇ ਸੀ ਜਾਂ 5, ਇੱਕ ਮਿੰਟ ਮੈਂ ਆ ਕੇ ਗੱਲ ਕਰਦਾ, ਚੁੱਪ ਕਰਾ ਲਾ, ਆਵਾਜ਼ ਨਹੀਂ ਆਉਂਦੀ ਲੋਟ। ਜਦ ਅਸੀਂ ਪੜ੍ਹਦੇ ਸੀਗੇ ਜਾਂ 5 ਰੁਪਏ ਫੀਸਾਂ ਹੁੰਦੀਆਂ ਸੀਗੀਆਂ, ਜਦ ਵੀ ਤਾਂ ਲੋਕ ਅਫਸਰ ਲੱਗਦੇ ਸੀਗੇ, ਜਦ ਵੀ ਲੋਕ ਬਾਹਰ ਜਾਂਦੇ ਸੀ। ਹੁਣ ਥੋੜ੍ਹਾ ਜਿਹਾ ਜ਼ਿਆਦਾ ਹੀ ਹੋ ਗਿਆ, ਹੁਣ ਤਾਂ ਇੰਨੀਆਂ ਇੰਨੀਆਂ ਫੀਸਾਂ ਨੇ ਨਾ, ਮਾਰੋ ਮਾਰ ਲੁੱਟ ਮਚਾਈ ਪਈ ਆ ਸਕੂਲਾਂ ਨੇ। ਪੜ੍ਹਾਈਆਂ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਲੋਕਾਂ ਨੂੰ। ਆਇਆ ਸਾਰੇ ਲੋਕ ਵਧੀਆ ਤਾਂ ਕਹਿੰਦੇ ਸਭ ਦੇ ਪੜ੍ਹਨ ਪਾ ਦੇ ਸਾਰੇ, ਅੱਧਾ ਪਾ ਦੇ ਬਾਬਾ ਸਾਹਿਬ ਉਹਨੂੰ ਪਾ ਦੇ, ਸਭ ਕਹਿੰਦੇ। ਅਸੀਂ ਤਾਂ ਕਹਿੰਦੇ ਵੀ ਸਭ ਦੇ ਪੜ੍ਹਨ ਬੱਚੇ, ਪਰ ਇੱਕ ਚੀਜ਼ ਆ ਵੀ ਸਭ ਦੇ ਪੜ੍ਹ ਕੇ ਪੜ੍ਹਨਗੇ, ਚਲ ਵਧੀਆ ਗੱਲ ਆ, ਚਲੋ ਸਾਰੇ ਪੜ੍ਹਨ ਵੀ, ਸਾਰੇ ਪੜ੍ਹ ਕੇ ਸਾਰੇ ਅਫਸਰ ਤਾਂ ਨਹੀਂ ਲੱਗਣ ਲੱਗੇ ਹੈਗੇ, ਸਾਰੇ ਬਾਹਰ ਨਹੀਂ ਜਾਣ ਲੱਗੇ।
ਅੱਧਿਆਂ ਨੇ ਉਰੇ ਵੀ ਰਹਿਣਾ, ਅੱਧਿਆਂ ਨੇ ਬਾਹਰ ਵੀ ਜਾਣਾ, ਅੱਧਿਆਂ ਨੇ ਅਫਸਰੀਆਂ ਵੀ ਕਰਨੀਆਂ ਨੇ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਭਾਈ ਆਪਣੇ ਬੱਚਿਆਂ ਨੂੰ ਆਪਣਾ ਜਿਹੜਾ ਜੱਦੀ ਪੁਰਸ਼ੀ ਕੰਮ ਹੈਗਾ ਤੁਹਾਡਾ, ਕੋਈ ਡੰਗਰ ਰੱਖਦਾ, ਡੰਗਰਾਂ ਦੇ ਵਿੱਚ ਮਾੜਾ ਮੋਟਾ ਉਹਨੂੰ ਸਿਖਾਓ ਕੰਮ, ਕੋਈ ਖੇਤੀ ਕਰਦਾ ਖੇਤੀ ਸਿਖਾਓ ਉਹਨੂੰ, ਮਾੜੀ ਮੋਟੀ ਨਾਲ ਲੈ ਕੇ ਜਾਓ ਉਹਨੂੰ ਪਤਾ ਲੱਗੇ। ਕੋਈ ਦੁਕਾਨਦਾਰ ਆ, ਆਪਣੀ ਦੁਕਾਨ 'ਤੇ ਉਹਨੂੰ ਬੈਠਣਾ ਸਿਖਾਓ, ਕਿਉਂਕਿ ਇਹ ਨਹੀਂ ਆ ਪਤਾ ਵੀ ਤੁਹਾਡੇ ਬੱਚੇ ਨੂੰ ਨੌਕਰੀ ਮਿਲਣੀ ਆ ਜਾਂ ਨਾ ਮਿਲਣੀ ਆ। ਕੀ ਪਤਾ ਤੁਹਾਡੇ ਬੱਚੇ ਨੇ ਖੇਤੀ ਦੇ ਵਿੱਚ ਇੰਨਾ ਸਫਲ ਹੋ ਜਾਣਾ, ਕੀ ਪਤਾ ਤੁਹਾਡੇ ਬੱਚੇ ਦਾ ਫਾਰਮ ਇੰਨਾ ਚੱਲ ਜਾਣਾ, ਕੁਛ ਨਹੀਂ ਪਤਾ। ਕੀ ਬੱਚਾ ਪਤਾ ਤੁਹਾਡੇ ਬੱਚੇ ਨੂੰ ਅਫਸਰ ਬਹੁਤ ਬੜਾ ਬਣ ਜਾਣਾ। ਯਾਨੀ ਕਿ ਸਾਰੇ ਪਾਸਿਆਂ ਨੂੰ ਉਹਨੂੰ ਬੱਚੇ ਨੂੰ ਆਪਣੇ ਨੂੰ ਪੂਰਾ ਟ੍ਰੇਨਡ ਰੱਖੋ। ਹੁਣ ਕੀ ਕਰਦੇ ਨੇ, ਹੁਣ ਤਾਂ ਕਹਿੰਦੇ ਸਾਡਾ ਬੱਚਾ ਪੜ੍ਹਦਾ, ਸਵੇਰੇ ਸਕੂਲ, ਸਕੂਲੋਂ ਆ ਕੇ ਘਰੇ, ਘਰੇ ਰੋਟੀ ਖਾ ਕੇ ਚੱਲ ਟਿਊਸ਼ਨ 'ਤੇ, ਟਿਊਸ਼ਨ ਤੋਂ ਆਉਂਦੇ ਨੂੰ ਹਨੇਰਾ ਹੋ ਜਾਂਦਾ ਘਰੇ। ਫਿਰ ਬੱਚਾ ਦੱਸ ਕੀ ਬਾਹਰ ਖੇਲਿਆ, ਕੀ ਪੜ੍ਹਿਆ, ਕੀ ਐਕਟੀਵਿਟੀ ਕੀਤੀ। ਚਲ ਮੰਨਦੇ ਇੰਨਾ ਜ਼ੋਰ ਲਾਉਣ ਨਾਲ ਬੱਚਾ ਪੜ੍ਹ ਜੂ, ਐਨ ਵਧੀਆ ਪੂਰੇ ਨੰਬਰ ਲੈ ਕੇ ਪਾਸ ਵੀ ਹੋ ਜੂ। ਕੱਲ੍ਹ ਨੂੰ ਨੌਕਰੀ ਨਾ ਮਿਲੀ, ਬੱਚਾ ਕੋਈ ਆਪਣਾ ਜ਼ੋਰ ਦਾ ਕੰਮ ਕਰ ਲੂ? ਜਿਹਨੇ ਸਾਰੀ ਜ਼ਿੰਦਗੀ ਹੱਥ ਨਹੀਂ ਹਿਲਾ ਕੇ ਦੇਖਿਆ ਹੈਗਾ, ਉਹ ਜ਼ੋਰ ਦਾ ਕੰਮ ਕਿੱਥੋਂ ਕਰ ਲੂ? ਤਾਂ ਹੀ ਕਹਿੰਦੇ ਵੀ ਪੜ੍ਹਾਓ ਵੀ, ਨਾਲ ਪੜ੍ਹਾਈ ਵੀ ਜ਼ਰੂਰੀ ਆ ਅਤੇ ਇਹ ਕੰਮ ਵੀ ਜ਼ਰੂਰੀ ਨੇ, ਐਕਟੀਵਿਟੀਆਂ ਕੰਮ ਵੀ ਜ਼ਰੂਰੀ ਆ। ਕੰਮ ਤੋਂ ਬਿਨਾਂ ਕੁਛ ਨਹੀਂ ਹੈਗਾ। ਪੜ੍ਹਾਈ ਵੀ ਤਾਂ ਹੀ ਕੰਮ ਆਊਗੀ ਜੇ। ਹੁਣ ਪੜ੍ਹੇ ਲਿਖੇ ਮੁੰਡੇ ਐਡੇ ਐਡੇ MScਆਂ BScਆਂ ਕੀਤੀਆਂ ਹੋਈਆਂ ਮੁੰਡਿਆਂ ਦੀਆਂ ਫਾਰਮ ਚਲਾਉਂਦੇ ਨੇ, ਕੁੜੀਆਂ ਇੰਨੀਆਂ ਵੀਡੀਓ ਆਉਂਦੀਆਂ YouTube 'ਤੇ, ਐਡੇ ਐਡੇ ਫਾਰਮ ਵਧੀਆ ਚਲਾਉਂਦੇ ਨੇ, ਦੇਖ ਕੇ ਖੁਸ਼ੀ ਹੁੰਦੀ ਆ ਇਹਨਾਂ ਨੂੰ। ਅਸੀਂ ਵੀ ਤਾਂ ਪੜ੍ਹੇ ਹੋਏ ਹਾਂ, ਮੇਰੀ ਵੀ BA ਕੀਤੀ ਹੋਈ ਆ। ਚੱਲ BA ਤਾਂ ਇੱਕ ਐਂ ਹੁੰਦੀ ਹੈ ਵੀ 12ਵੀਂ ਤੋਂ ਬਾਅਦ ਇੱਕ ਜਿਵੇਂ ਉਹ ਕਹਿੰਦੇ ਕੀ ਕਹਿੰਦੇ ਬਿਮਾਰ ਬੰਦੇ ਨੂੰ ਗਲੂਕੋਸ ਲਾਉਣਾ, BA ਦਾ ਉਹ ਕੰਮ ਆ। ਚੱਲ BA ਵਾਲੀ ਐਡੀ ਗੱਲ ਨਹੀਂ ਹੈਗੀ, ਚੱਲ ਫਿਰ ਵੀ BA ਚੱਲ ਵਧੀਆ ਸੀ ਕੰਮ ਅੱਜ ਤੋਂ ਆਪਾਂ 7-10 ਸਾਲ ਪਹਿਲਾਂ BA ਦਾ ਹੈਗਾ ਸੀ। ਚਲੋ ਬਾਕੀ ਗਾਹਾਂ ਕਰਦੇ ਹਾਂ ਗੱਲ ਤੁਹਾਡੇ ਨਾਲ ਅੱਗੇ ਬਲੌਗ 'ਚ। ਲਓ ਵੀ ਹੁਣ ਕਰਦੇ ਹਾਂ ਆਪਾਂ ਧਾਰਾਂ ਚੋਣ ਦੀ ਤਿਆਰੀ, ਤੇ ਲਾਈਟ ਹੈ ਨਹੀਂ ਅੱਜ, ਤੇ ਆਪਾਂ ਨੂੰ ਹੱਥਾਂ ਨਾਲ ਹੀ ਚੋਣੀਆਂ ਪੈਣਗੀਆਂ ਧਾਰਾਂ। ਬਿਨਾਂ ਲਾਈਟ ਤੋਂ ਔਖਾ ਹੋ ਜਾਂਦਾ, ਖੜਦੀਆਂ ਵੀ ਨਹੀਂ ਹੈਗੀਆਂ, ਟਾਈਮ ਲੱਗੂ ਬਹੁਤ। ਇੱਕ ਅੰਗੂਠੇ ਦੇ ਨਹੁੰ 'ਤੇ ਸੱਟ ਲੱਗੀ ਹੋਈ ਆ, ਹੱਥ ਬਹੁਤ ਔਖੀ ਧਾਰ ਚੋ ਹੁੰਦੀ ਆ। ਸਵੇਰੇ ਇੱਕ ਮੈਂਸ ਵੀ ਖਰਾਬ ਹੋ ਗਈ ਇੱਕਣੇ ਹੱਥਾਂ, ਉਹ ਹੌਲੀ ਚੋ ਹੁੰਦੀ ਆ, ਹੌਲੀ ਚੋਣ ਕਰਕੇ ਉਹ ਟੱਪ ਜਾਂਦੀ ਆ। ਦੇਖਦੇ ਹਾਂ ਹੁਣ ਹੱਥਾਂ ਨਾਲ ਚੋਣੇ ਅੱਜ, ਕਰਦੇ ਹਾਂ ਹੁਣ ਤਿਆਰੀ। 5 ਵੱਜ ਗਏ, ਬਸ ਹੁਣ ਧਾਰਾਂ ਹੀ ਚੋਣੀਆਂ ਨੇ। ਧਾਰਾਂ ਲੱਗਿਆ ਚੋਣ। ਲਓ ਵੀ ਹੁਣ ਲੱਗਿਆ ਧਾਰਾਂ ਚੋਣ। ਹਵਾ ਨੇ ਕਰਤਾ ਕੰਮ ਸਾਰਾ ਹੀ, ਮਗਰੋਂ ਵੀ ਪਾੜ ਤੇ ਮੈਂ ਉਹ ਟੰਗੇ ਹੋਏ ਸੀ ਜਿਹੜੇ ਧੁੱਪਾਂ ਰੋਕਣ ਤੋਂ।
ਨਲਾ ਕੇ ਚਮਕਦੀਆਂ ਨੇ ਅੱਜ। ਇਹਨੇ ਮੁੰਡੇ ਨੇ ਮਾਰਿਆ ਜ਼ੋਰ ਅੱਜ ਦੁਪਹਿਰਾ ਦੁਪਹਿਰਾ ਪੂਰਾ, ਨਲਾਈਆਂ ਇਹਨੇ ਪੂਰੀਆਂ ਐਨ ਰੀਝ ਨਾਲ। ਚਲੋ ਹੁਣ ਅਸੀਂ ਕਰਦੇ ਹਾਂ ਚਵਾਈ ਸ਼ੁਰੂ। 5 ਵੱਜ ਗਏ, ਜੇ ਆ ਜਾਵੇ ਲਾਈਟ ਤਾਂ ਵਧੀਆ ਗੱਲ ਆ। ਚਲੋ ਠੀਕ ਆ। ਆਹੀ ਵੱਛੀ ਹੁਣ ਬੱਲਾ ਬਣਾ ਲਿਆ ਇਹਨੇ ਥੋੜ੍ਹਾ ਜਿਹਾ ਚੱਡਾ। ਬੜੀ ਵਿਚਾਰੀ ਮੁਸ਼ਕਲ ਦੌਰ ਚੋਂ ਨਿਕਲੀ ਹੈ ਇਹ, ਫਿਰ ਵੀ ਹੋਣ ਲੱਗ ਗਈ ਕਾਮਯਾਬ। 2.5-3 ਕਿੱਲੋ, 3 ਕਿੱਲੋ ਦੁੱਧ ਦੇ ਦਿੰਦੀ ਆ ਇੱਕ ਟਾਈਮ ਦਾ, 6 ਕਿੱਲੋ ਦੁੱਧ ਹੈਗਾ ਦੋਹਾਂ ਦਾ। ਮਰ ਕੇ ਹੀ ਬਚੀ ਇੱਕ ਤਰ੍ਹਾਂ ਦੀ ਵਿਚਾਰੀ, ਬਹੁਤ ਬੁਰੀ ਹਾਲਤ ਹੋ ਗਈ ਤੀ। ਹਲੇ ਵੀ ਗੋਹਾ ਇਹਨੂੰ ਸਹੀ ਢੰਗ ਨਾਲ ਆਉਂਦਾ ਨਹੀਂ ਹੈਗਾ। ਬਹੁਤ ਸੋਹਣੀ ਵੱਛੀ ਸੀਗੀ, ਪੂਰੀ ਵਧੀਆ ਐਨ ਬਿੱਲੀਆਂ ਅੱਖਾਂ ਵਾਲੀ। ਚਲੋ ਜੋ ਕੁਦਰਤ ਨੂੰ ਮਨਜ਼ੂਰ ਆ, ਜੋ ਇਹਦੇ ਨਾਲ ਹੋਣਾ ਸੀ ਹੋ ਗਿਆ। ਚਲੋ ਠੀਕ ਆ, ਹੁਣ ਚੋਂਦੇ ਹਾਂ ਧਾਰਾਂ ਤੇ ਅੱਗੇ ਦਾ ਬਲੌਗ ਤੁਹਾਨੂੰ ਦਿਖਾਉਂਦੇ ਹਾਂ ਗਾਹਾਂ ਜਾ ਕੇ। ਸਾਡੇ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੋਂ ਚੈਨਲ ਸਬਸਕ੍ਰਾਈਬ ਕਰਾਓ। ਚਲੋ ਠੀਕ ਆ ਜੀ, ਕਰਦੇ ਹਾਂ ਅੱਗੇ ਸਟਾਰਟ। ਲਓ ਜੀ, ਲਾਈਟ ਆ ਗਈ ਸੀ ਫਿਰ, ਇੱਕੇ ਧਾਰ ਚੋਈ ਹੱਥ ਨਾਲ, ਇਹਨੂੰ ਆ ਗਈ ਲਾਈਟ। ਸ਼ੁਕਰ ਮਨਾਇਆ ਤੇ ਫਟਾਫਟ ਅਸੀਂ ਲਿਆ ਕੇ ਮਸ਼ੀਨ ਲਾਈ ਫਿਰ, ਵੀ ਕਿਤੇ ਫੇਰ ਨਾ ਭੱਜ, ਜਿੰਨੀਆਂ ਚੋ ਹੁੰਦੀਆਂ ਉਨੀਆਂ ਹੀ ਬਹੁਤ ਨੇ। ਮਸ਼ੀਨ ਆਦੀ ਜਿਹੇ ਹੋ ਜਾਂਦੇ ਆ ਪਸ਼ੂ, ਹੋਰ ਨਹੀਂ ਕੋਈ ਗੱਲ ਹੈਗੀ। ਚੋਣ ਨੂੰ ਤਾਂ ਹੱਥਾਂ ਨਾਲ ਵੀ ਕੁਛ ਨਹੀਂ ਲੱਗਦਾ ਹੈਗਾ, ਉਨਾ ਹੀ ਟਾਈਮ ਹੱਥਾਂ ਨਾਲ ਲੱਗਦਾ ਚੋਣ ਨੂੰ, ਉਨਾ ਹੀ ਇਹ ਨਾਲ ਲੱਗਦਾ ਮਸ਼ੀਨ ਨਾਲ, ਐਡਾ ਕੋਈ ਫਰਕ ਨਹੀਂ ਹੈਗਾ। ਬਸ ਇਹਦੇ ਨਾਲ ਯਾਨੀ ਸੁੱਖ ਜਿਹਾ ਥੋੜ੍ਹਾ ਜਿਹਾ ਬੰਦੇ ਨੂੰ ਚੋਣ ਦਾ, ਤੇ ਇੱਕ ਥੋੜ੍ਹਾ ਜਿਹਾ ਆਦੀ ਹੋ ਜਾਂਦੇ ਨੇ ਪਸ਼ੂ, ਫਿਰ ਮੁੜ ਕੇ ਹੁਣ ਦੁਬਾਰਾ ਹੱਥਾਂ ਨਾਲ ਖੜ੍ਹਦੀਆਂ ਨਹੀਂ ਹੈਗੀਆਂ, ਲੱਤਾਂ ਬਹੁਤ ਮਾਰਦੀਆਂ। ਇੱਕ ਬੜੀ ਚੋਈ ਆ, ਬਹੁਤ ਔਖੀ ਚੋਈ ਆ, ਲੱਤਾਂ ਮਾਰਦੀ ਸੀ ਬਹੁਤ। ਚਲੋ ਕੋਈ ਨਹੀਂ, ਹੁਣ ਕਰਦੇ ਹਾਂ ਮੁੰਡੇ ਨਾਲ ਗੱਲ ਗਾਹਾਂ। ਚੋ ਲਈਏ ਅਸੀਂ ਧਾਰਾਂ, ਲਾਈਟ ਨਾ ਭੱਜ ਜਾਵੇ ਕਿਤੇ, ਫਟਾਫਟ ਮੁਕਾਈਏ ਕੰਮ। ਲਓ ਵੀ, ਧਾਰਾਂ ਧੂਰਾਂ ਚੋ ਕੇ ਅਸੀਂ ਹੁਣ ਹੋ ਗਏ ਵਿਹਲੇ। ਨਾਲ ਦੀ ਨਾਲ ਲੱਗਦਾ ਕਿ ਮਸ਼ੀਨ ਧੋ ਦੀ ਹੈ ਜਿਹੜੇ ਪਾਣੀ ਕੱਢ ਦਈਦਾ ਇਹਦੇ ਵਿੱਚੋਂ, ਤਾਂ ਜੋ ਇਹ 'ਚ ਦੁੱਧ ਨਾ ਜੰਮੇ। ਨਹੀਂ ਇਹ 'ਚ ਦੁੱਧ ਜੰਮ ਜਾਂਦਾ।
ਦੁੱਧ ਜੰਮਣ ਦੇ ਨੁਕਸਾਨ ਨੇ ਬਹੁਤ। ਇੱਕ ਹੋਰ ਗੱਲ ਹੈ ਨਾ, ਹਵਾ ਵਾਲਾ ਪੈਪ ਆਹ, ਇਹਨੂੰ ਕੱਢ ਕੇ ਸੁੱਟਣਾ ਨਹੀਂ ਚਾਹੀਦਾ ਹੇਠਾਂ। ਇਹ ਥੱਲੇ ਖਿੱਚ ਲੈਂਦਾ ਸਮਾਨ ਸਾਰਾ ਹੀ, ਉਹ ਸਾਰਾ ਜਾਂਦਾ ਪੰਪ ਦੇ ਵਿੱਚ। ਇਹਨਾਂ ਪੰਪ ਖਰਾਬ ਹੋ ਜਾਂਦਾ, ਪੰਪ ਜਾਮ ਵੀ ਹੋਣ ਦੇ ਚਾਂਸ ਰਹਿੰਦੇ ਨੇ। ਤੇ ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ। ਸਾਡੇ ਵਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।